ਆਪਾਂ ਕਹੀਏ ਮਤਲਬ ਸਿਆਣੇ ਬੰਦੇ ਹੁੰਦੇ ਨੇ ਜਿਵੇਂ ਹਨਾ, ਮੂਹਰੇ ਆਪਾਂ ਉਹਨਾਂ ਨਾਲ ਵੀ ਗੱਲ ਕਰ ਬੈਠਦੇ ਹਾਂ ਹਨਾ ਵੀ ਹਾਂ ਉਹ ਸਾਡੇ ਨਾਲ ਐਵੇਂ ਕਰਦਾ ਜੋ ਉਹ ਸਾਡੇ ਨਾਲ ਐਵੇਂ ਕਰਦਾ, ਉਹ ਵੀ ਦੋ ਘੜੀ ਲਈ ਉਹ ਵੀ ਇੱਕ ਕਹਿ ਦੂਗਾ ਤੁਹਾਡੇ ਬੈਠਾ ਬੈਠਾ, ਕੋਈ ਨਾ ਤੁਸੀਂ ਪਰਮਾਤਮਾ ਨੂੰ ਛੱਡ ਦਿਓ, ਉਹ ਆਪੇ ਦੇਖੂਗਾ ਵੀ ਯਾਰ ਤੁਸੀਂ ਤੁਹਾਡੇ ਲਵੇ ਬੰਦੇ ਨੇ ਗੱਲ ਕਰੀ ਹੈ, ਜੇ ਤੁਹਾਡੇ ਲਵੇ ਬੰਦੇ ਨੇ ਦੁੱਖ ਫੋਲ ਲਿਆ ਆਪਦਾ, ਤੁਸੀਂ ਉਹਦੇ ਨਾਲ ਗਾਹਾਂ ਗੱਲ ਕਰੋ ਵੀ ਹਾਂ ਭਾਈ ਕੀ ਗੱਲਬਾਤ ਆ ਕੀ ਨਹੀਂ। ਉਹਨੂੰ ਸਮਕਾ 'ਤੇ ਦੱਸਣ ਦੇ ਬਜਾਏ, ਗੱਲ ਉਹਨੂੰ ਸਮਝਾਉਣ ਦੀ ਬਜਾਏ ਲੋਕ ਉਹਦੇ ਕਨੀ ਪਲਟ ਜਾਂਦੇ ਨੇ ਵੀ ਹਾਂ ਸਾਨੂੰ ਖਾਣ ਨੂੰ ਮਿਲਦਾ, ਆਪਣੇ ਕਿਸੇ ਦੇ ਦੁੱਖ ਤੋਂ ਕੀ ਲੈਣਾ, ਕੋਈ ਜਿਹੜਾ ਕਰਦਾ ਆਪੇ ਨਿਪਟੇ ਨਾ ਨਿਪਟੇ, ਬਸ ਆਪਣੇ ਕਿਸ ਤੋਂ ਕੀ ਲੈਣਾ।
ਹੁਣ ਦੇ ਸਮੇਂ 'ਚ ਐਵੇਂ ਵੀ ਹੈ, ਜਿਵੇਂ ਅਸੀਂ ਆਪਦੀ ਐਗਜ਼ਾਮਪਲ ਲਈਏ ਜਾਂ ਹੈ ਨਾ, ਮੈਂ ਇਹਨਾਂ ਬਾਰੇ ਇਹਨਾਂ ਦੇ ਕੋਲ ਬੈਠ ਕੇ ਕਹਾਂ ਵੀ ਤੂੰ ਤੇਰੇ ਵਰਗਾ ਤਾਂ ਬੰਦਾ ਹੀ ਨਹੀਂ, ਤੂੰ ਤਾਂ ਭੋਲਾ ਪੰਛੀ ਆ, ਤੇਰੇ ਨਾਲ ਤਾਂ ਦੇਖੀ ਉਹ ਮਾੜੀ ਕਰ ਗਿਆ, ਤੂੰ ਤਾਂ ਇਹੋ ਜਿਹਾ ਹੈ ਹੀ ਨਹੀਂ, ਮੈਂ ਐਵੇਂ ਕਹੀ ਜਾਵਾਂ ਅਤੇ ਅੱਗੇ ਜਾ ਕੇ ਕਿਸੇ ਕੋਲ ਮੈਂ ਹੈ ਨਾ ਮਾੜੀਆਂ ਕਹੀ ਜਾਵਾਂ ਅਤੇ ਉਹ ਤਾਂ ਮੇਰੇ ਲਈ ਵੀ ਗਲਤ ਹੋਊਗਾ ਨਾ। ਪਰ ਚੱਲਦਾ ਐਵੇਂ ਹੀ ਆ। ਮੈਂ ਇਹਨਾਂ ਨੂੰ ਜੇ ਪਤਾ ਵੀ ਲੱਗ ਜੂ ਵੀ ਮੈਂ ਇਹਨਾਂ ਨਾਲ ਐਵੇਂ ਕਰਦੀ ਹਾਂ, ਫਿਰ ਵੀ ਮੇਰੇ ਨਾਲ ਹੈ ਨਾ ਵਧੀਆ ਉਹ ਕਰੀ ਜਾਣਗੇ। ਇਹੀ ਇਨਸਾਨਾਂ ਦਾ ਅੱਜ ਕੱਲ੍ਹ ਕੰਮ ਆ। ਉਹ ਉਹ ਇਨਸਾਨ ਦਾ ਜ਼ਿਆਦਾ ਕਰਦੇ ਆ ਜਿਹੜਾ ਉਹਨਾਂ ਦੀਆਂ ਬੁਰਾਈਆਂ ਕਰ ਰਿਹਾ ਜ਼ਿਆਦਾ, ਉਹ ਉਹਦੇ ਨਾਲ ਗਲਤ ਕਰ ਰਿਹਾ, ਉਹਨੂੰ ਉਹ ਚੰਗਾ ਸਮਝਦੇ, ਉਹ ਕਹਿੰਦੇ ਵੀ ਇਹ ਮੇਰਾ ਗਾ। ਅਤੇ ਜਿਹੜਾ ਕਿਸੇ ਦਾ ਚੰਗਾ ਸੋਚ ਰਿਹਾ, ਕਿਸੇ ਦੇ ਦੁੱਖ 'ਚ ਜਾ ਕੇ ਖੜ੍ਹਦਾ ਗਾ, ਕਦੇ ਵੀ ਪਿੱਛੇ ਨਹੀਂ ਹਟਿਆ, ਉਹ ਉਹਨਾਂ ਨੂੰ ਮਾੜਾ ਲੱਗਦਾ ਵੀ ਇਹ ਇਨਸਾਨ ਤਾਂ ਮਾੜਾ ਗਾ। ਜੇ ਇੱਕ ਅੱਧੀ ਛੋਟੀ ਜਿਹੀ ਵੀ ਗਲਤੀ ਹੋ ਜਾਵੇ, ਬਸ ਇਹ ਇਨਸਾਨ ਵਰਗਾ ਮਾੜਾ ਨਹੀਂ ਹੈ। ਨਹੀਂ ਸੋਚਣਾ ਵੀ ਕਦੇ ਇਹਨੇ ਮੇਰੇ ਲਈ ਕੀ ਕੀਤਾ ਸੀ, ਕਿੰਨਾ ਮੇਰਾ ਪਿਆਰ ਹੀ ਹੁੰਦਾ ਵੈਸੇ ਇਹ ਹੈ ਨਾ, ਪਰ ਭੁੱਲ ਜਾਂਦੇ ਆ ਲੋਕ ਪਿਆਰ ਪਿਊਰ ਨੂੰ ਤਾਂ ਕੁਛ ਨਹੀਂ ਸਮਝਦੇ, ਬਸ ਪੈਸਾ ਮੇਨ ਹੋ ਗਿਆ ਹੈ ਨਾ। ਬਾਕੀ ਕਈ ਵਾਰ ਇੱਦਾਂ ਹੁੰਦਾ ਜਿਹੜੇ ਇਨਸਾਨ ਤੋਂ ਆਪਾਂ ਨੂੰ ਉਮੀਦ ਵੀ ਨਹੀਂ ਹੁੰਦੀ, ਆਪਣਾ ਪਿਆਰ ਦਾ ਹੀ ਰਿਸ਼ਤਾ ਹੁੰਦਾ ਨਾ।
ਉਹ ਬੰਦਾ ਹਮੇਸ਼ਾ ਤੁਹਾਡੇ ਨਾਲ ਖੜੂਗਾ, ਜਿ ਜਿਵੇਂ ਮਰਜ਼ੀ ਖੜੇ, ਚਾਹੇ ਉਹ ਜਿੰਨੇ ਮਰਜ਼ੀ ਦੁੱਖ 'ਚ ਆ, ਜਿਵੇਂ ਮਰਜ਼ੀ ਆ, ਉਹ ਬੰਦਾ ਤੁਹਾਡੇ ਨਾਲ ਹਮੇਸ਼ਾ ਖੜੂਗਾ।
ਹੂੰ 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 ਭਾਵੇਂ ਆਪਾਂ ਉਹਦੀ ਕੋਈ ਹੈਲਪ ਨਹੀਂ ਕੀਤੀ ਹੁੰਦੀ ਪੈਸੇ ਵੱਲੋਂ ਜਾਂ ਕੋਈ ਚੀਜ਼ ਵੱਲੋਂ।
ਕਦੇ ਹਾਂ ਕਦੇ ਆਪਾਂ ਨੂੰ ਜ਼ਿਆਦਾ ਮਿਲੇ ਵੀ ਨਹੀਂ ਹੁੰਦੇ, ਉਹ ਬੰਦਾ ਹਮੇਸ਼ਾ ਆਪਣੇ ਨਾਲ ਖੜੂਗਾ। ਜਿਹਨੂੰ ਆਪਣੇ ਖਵਾਇਆ ਹੁੰਦਾ ਦਿਲੋਂ, ਜਿਹਦਾ ਕਰਿਆ ਹੁੰਦਾ, ਜਿਹਨੂੰ ਆਪਣੇ ਪੈਸਾ ਟੁੱਕਰ ਕੁਛ ਵੀ ਮਦਦ ਦਿੱਤਾ ਹੋਊਗਾ, ਉਹ ਬੰਦਾ ਹਮੇਸ਼ਾ ਪਿੱਠ ਦਿਖਾ ਕੇ ਭੱਜਣ 'ਚ ਭੱਜਣ ਵਾਲਿਆਂ 'ਚੋਂ ਹੁੰਦਾ, ਖੜਨ ਵਾਲਿਆਂ 'ਚੋਂ ਕਦੇ ਨਹੀਂ ਹੋਊਗਾ ਬੰਦਾ।
ਉਹੀ ਹੈਗਾ ਇਹ ਵੀ ਸਾਰਿਆਂ ਨੂੰ ਜੋੜ ਕੇ ਰੱਖੋ ਵਧੀਆ ਹੈ ਨਾ। ਜੇ ਕਿਸੇ ਨੂੰ ਤੁਹਾਨੂੰ ਲੱਗਦਾ ਗਾ ਵੀ ਤੁਸੀਂ ਹਾਂ ਇੱਥੇ ਕੁਝ ਕਰ ਸਕਦੇ ਹੋ ਤਾਂ ਉੱਥੇ ਕਰੋ ਹੈ ਨਾ, ਇਕੱਲਾ ਚੁੱਪ ਬੈਠ ਕੇ ਨਾ ਬੈਠੋ ਵੀ ਬਸ ਉਹਨੂੰ ਅਗਲੇ ਨੂੰ ਤੁਸੀਂ ਕਹੀ ਜਾਵੋ ਵੀ ਹਾਂ ਤੇਰੇ ਨਾਲ ਮਾੜਾ ਹੁੰਦਾ ਮਾੜਾ ਹੁੰਦਾ, ਪਰ ਤੁਸੀਂ ਕਰੋ ਹੈ ਨਾ ਹੈ ਨਾ, ਇਹ ਤਾਂ ਗਲਤ ਗੱਲ ਹੈਗੀ। ਬਾਕੀ ਸਭ ਕਿਤੇ ਚੱਲਦਾ ਹੀ ਰਹਿੰਦਾ। ਬਾਕੀ ਜਦੋਂ ਮਾੜੇ ਸਮੇਂ 'ਚੋਂ ਬੰਦਾ ਚੰਗੇ ਸਮੇਂ 'ਚ ਆਉਂਦਾ, ਫਿਰ ਕਈ ਇਨਸਾਨ ਇੱਦਾਂ ਕਹਿੰਦੇ ਨੇ ਵੀ ਮੈਂ ਤਾਂ ਆਪ ਚਾਹੁੰਦਾ ਸੀ ਹੈ ਨਾ ਵੀ ਐਂ ਹੋ ਜਾਵੇ, ਤੇਰਾ ਉਤਰਿਆ ਹੋਇਆ ਚਿਹਰਾ ਮੇਰੇ ਤੋਂ ਦੇਖਿਆ ਨਹੀਂ ਜਾਂਦਾ ਸੀਗਾ, ਮੈਨੂੰ ਐਂ ਸੀ ਵੀ ਕਦੋਂ ਹੈ ਨਾ ਠੀਕ ਹੋਵੇ। ਬਸ ਇੱਕ ਝੂਠੀ ਹਮਦਰਦੀ ਹੁੰਦੀ ਉਹਨਾਂ ਨੂੰ, ਇੱਦਾਂ ਹੁੰਦਾ ਵੀ ਸਾਨੂੰ ਇਹਨਾਂ ਦੀ ਲੋੜ ਪੈ ਜੂ ਕਿਤੇ ਵੀ, ਹੋਰ ਕਿਤੇ ਸਾਡੇ ਨਾਲ ਟੁੱਟ ਹੀ ਨਾ ਜਾਣ, ਵੀ ਕਿਤੇ ਇਹਨਾਂ ਦੇ ਮਨ 'ਚ ਕੋਈ ਨੈਗੇਟਿਵਿਟੀ ਨਾ ਆ ਜਾਵੇ ਸਾਡੇ ਵਿਰੁੱਧ, ਇੱਦਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ।
ਲੋਕ ਬਿਲਕੁਲ ਹਾਂ।
ਪਰ ਮਾੜੇ ਸਮੇਂ 'ਚ ਲੋਕ ਫਾਇਦਾ ਬਹੁਤ ਜ਼ਿਆਦਾ ਚੱਕਦੇ ਨੇਗੇ। ਚੱਕ ਤਾਂ ਇੰਨੀ ਜ਼ਿਆਦਾ ਮਾੜੀ ਆ ਨਾ, ਕਹਿੰਦੇ ਵੀ ਇਹ ਘਰ ਪਾੜ ਦਿੰਦੀ ਹੈਗੀ। ਲੋਕ ਜੇ ਕੋਈ ਕਿਤੇ ਚਲਿਆ ਜਾਵੇ, ਉਹਦੀਆਂ ਉਹਦੇ ਕੋਲ ਕਰਤੀਆਂ, ਉਹਨੂੰ ਭਰ ਭਰ ਕੇ ਐਂ ਭੇਜ ਦਿੰਦੇ ਨੇ ਬਸ ਵੀ ਬੰਦੇ ਦੇ ਘਰੇ ਤਾਂ ਕਲੇਸ਼ ਪਵਾ ਕੇ ਰੱਖਣਾ ਜਾਂ ਇੱਦਾਂ ਦੇ ਕੰਮ 'ਚ ਵੀ ਬਸ ਇਹਦਾ ਘਾਟਾ ਹੀ ਰਵੇ, ਕਿਸੇ ਦੀ ਸੁੱਖ ਕੋਈ ਭਾਲਦਾ ਹੀ ਨਹੀਂ ਹੈਗਾ। ਜਿੰਨਾ ਮਰਜ਼ੀ ਕੋਈ ਕਹਿ ਲਵੇ ਸਾਨੂੰ ਤਾਂ ਬਹੁਤ ਹੁੰਦਾ ਸੀਗਾ ਜਦੋਂ ਤੂੰ ਐਵੇਂ ਉਤਰਿਆ ਚਿਹਰਾ ਲੈ ਕੇ, ਬਹੁਤ ਹੁੰਦਾ, ਬਹੁਤ ਕਹਿਣਗੇ ਲੋਕ, ਚੰਗੇ ਸਮੇਂ 'ਚ, ਪਰ ਉਹ ਦਿਲੋਂ ਤਾਂ ਕੋਈ ਨਹੀਂ ਚਾਹੁੰਦਾ, ਅਗਲਾ ਕਹਿੰਦਾ ਵਧੀਆ ਐਵੇਂ ਹੀ ਹੋਵੇ।
ਅਸੀਂ ਆਪਣੇ ਆਪ 'ਤੇ ਲਾ ਕੇ ਗੱਲ ਕਹਿੰਦੇ ਹਾਂ, ਜੇ ਇਹ ਮੇਰੇ ਨਾਲ ਗੁੱਸੇ ਨੇ ਜਾਂ ਮੈਂ ਇਹਦੇ ਨਾਲ ਗੁੱਸੇ ਹਾਂ, ਜੇ ਅਸੀਂ ਕਿਸੇ ਨੂੰ ਕਹਿ ਦਈਏ ਵੀ ਹਾਂ ਯਾਰ ਉਹ ਮੇਰੇ ਨਾਲ ਗੁੱਸੇ ਹੋ ਗਿਆ, ਤੁਸੀਂ ਉਹਦੇ ਨੂੰ ਸਮਝਾਓ ਜਾਂ ਸਾਡੀ ਕੋਈ ਸਹਿਮਤੀ ਕਰਾਓ, ਉਹਦੀ ਸਹਿਮਤੀ ਕਰਾਉਣ ਦੀ ਬਜਾਏ ਨਾਲੇ ਉਹਦੇ ਕੰਨ ਭਰਨਗੇ, ਉੱਧਰੋਂ ਉਹਦੀ ਸੁਣ ਕੇ ਫਿਰ ਮੇਰੇ ਲਵੇ ਗੱਲ ਕਰਨਗੇ। ਇਹੋ ਜਿਹੇ ਲੋਕ ਨੇ ਇਹ। ਲੋਕ ਘਰ ਪਾੜਨ ਤੱਕ ਜਾਂਦੇ ਨੇ ਵੀ ਇਹਨਾਂ ਦਾ ਸਭ ਕੁਛ ਬਰਬਾਦ ਹੋ ਜਾਵੇ, ਸਾਡੇ ਨਾਲ ਵਰਤਣ ਲੱਗ ਜੇ, ਇਹਨਾਂ ਦਾ ਜਿਹੜਾ ਵੀ ਸਗਾ ਸੰਬੰਧੀ ਹੈਗਾ ਸਾਡੇ ਨਾਲ ਵਰਤੇ, ਅਸੀਂ ਉਹਨਾਂ ਨਾਲ ਮਿਲੀਏ, ਮਿਲਵਰਤਨ ਰੱਖੀਏ, ਇਹਨਾਂ ਨੂੰ ਤੋੜ ਕੇ ਰੱਖੀਏ, ਇਹਨਾਂ ਦਾ ਖਾਣ ਮਾਰ ਦਈਏ। ਜਾਂ ਖਾਣ ਦਾ ਕੋਈ ਕਿਸੇ ਦੇ ਘਰੇ ਕੋਈ ਭੁੱਖਾ ਨਹੀਂ ਹੁੰਦਾ, ਸਭ ਜਾਣੀ ਕਿ ਪਰਮਾਤਮਾ ਰਾ- ਸਭ ਦੇ ਘਰੇ ਰਾਜੀ ਖੁਸ਼ੀ ਰੱਖੇ ਪਰਮਾਤਮਾ, ਆਪਦਾ ਸਾਰਾ ਕੁਛ ਹੁੰਦਾ ਗਾ।
ਪੈਸੇ ਦਾ ਤਾਂ ਆਪਾਂ ਨੂੰ ਕਦੇ ਵੀ ਉਹ ਕਰਨਾ ਵੀ ਨਹੀਂ ਚਾਹੀਦਾ। ਜੇ ਅੱਜ ਦੀ ਘੜੀ ਕੋਈ ਕਿਸੇ ਨੂੰ ਪੰਜ ਸੌ ਜਾਂ ਹਜ਼ਾਰ ਦੇ ਵੀ ਦੇ, ਉਹਦੇ ਨਾਲ ਸਾਰੀ ਜ਼ਿੰਦਗੀ ਤਾਂ ਨਿਕਲਣ ਨਹੀਂ ਲੱਗੀ, ਹੈ ਨਾ। ਆਪਦੇ ਆਪ 'ਤੇ ਵਿਸ਼ਵਾਸ ਰੱਖੋ ਵੀ ਆਪ ਕੁਝ ਕਰਨਾ ਗਾ, ਉਹਦਾ ਕੋਈ ਮਿਹਣਾ ਨਹੀਂ। ਤੁਸੀਂ ਅੱਜ ਕਿਸੇ ਤੋਂ ਲੈ ਕੇ ਕੋਈ ਘਰ ਖੜਾ ਕਰ ਲਿਆ, ਕੋਈ ਚੀਜ਼ ਲੈ ਲਈ, ਸਾਰੀ ਉਮਰ ਦਾ ਮਿਹਣਾ ਗਾ ਉਹ। ਜਿਹੜਾ ਆਪਾਂ ਆਪਦੇ ਆਪ ਬਣਾਈ ਹੋਊਗੀ, ਉਹਦਾ ਆਪਾਂ ਨੂੰ ਅੰਦਰੋਂ ਵੀ ਸਕੂਨ ਹੋਊਗਾ, ਆਪਾਂ ਨੂੰ ਐ ਹੋਊ ਵੀ ਆਪਾਂ ਬਣਾਈ ਆ, ਕੋਈ ਆਪਾਂ ਨੂੰ ਵਧਾਈ ਦਊਗਾ ਤਾਂ ਉਹਦੀ ਵੀ ਆਪਾਂ ਨੂੰ ਖੁਸ਼ੀ ਮਿਲੂਗੀ।
ਕਦੇ ਬਿਲਕੁਲ ਬਿਲਕੁਲ।
ਨਹੀਂ ਐਵੇਂ ਚੀਜ਼ਾਂ ਕਿਸੇ ਤੋਂ ਲਿਆਈ ਜਾਊਂਗੇ, ਉਹਦੀ ਨਾ ਕੋਈ ਖੁਸ਼ੀ ਹੋਵੇ, ਨਾ ਕੋਈ ਉਹਦੀ ਵਧਾਈ ਹੋਵੇ।
ਨਾਲੇ ਕਦੇ ਨਾ ਕਦੇ ਕੋਈ ਰਿਸ਼ਤੇਦਾਰ ਮੂੰਹ ਚੋਂ ਗੱਲ ਨਿਕਲ ਜਾਏ, ਜੇ ਬੰਦਾ ਜਾਣੀ ਕਿ ਜਾਣ ਬੁੱਝ ਕੇ ਨਹੀਂ ਕਹਿੰਦਾ, ਕਦੇ ਕਦੇ ਉਹਦੇ ਮੂੰਹ ਚੋਂ ਗੱਲ ਨਿਕਲ ਜਾਂਦੀ ਆ, ਹਾਂ ਯਾਰ ਉਹਦੇ ਲਈ ਮੈਂ ਆਹ ਕੁਛ ਕਰਿਆ ਸੀਗਾ। ਪਰ ਉੱਥੇ ਬਹੁਤ ਸ਼ਰਮਿੰਦਗੀ ਆਉਂਦੀ ਆ ਵੀ ਕਾਸ਼ ਇਹ ਤੋਂ ਮੈਂ ਨਾ ਲਿਆ ਹੁੰਦਾ, ਕਰਕੇ ਤਾਂ ਮਿਹਨਤ ਮੈਂ ਲੈ ਹੀ ਲੈਣਾ ਸੀਗਾ, ਸਾਰਾ ਕੁਝ ਕਰ ਲੈਣਾ ਸੀਗਾ। ਨਾ ਕਿਸ ਤੋਂ ਯਾਰ ਤੁਸੀਂ ਚੀਜ਼ ਲਓ, ਨਾ ਕੋਈ ਉਹ ਲੋੜ ਆ। ਜੇ ਤੁਸੀਂ ਚੀਜ਼ ਵਾਲੇ ਤੋਂ ਲੈਂਦੇ ਹੋ, ਮਤਲਬ ਆਸਾਨ ਕਰਾਉਂਦੇ ਹੋ, ਆਸਾਨ ਦਾ ਮਤਲਬ ਇਹ ਹੁੰਦਾ ਵੀ ਬੰਦਾ ਹਾਂ ਆਸਾਨ ਨਾ ਭੁੱਲੋ ਵਾਲਾ, ਇਹ ਨਾ ਗੱਲ ਭੁੱਲੋ ਵੀ ਹਾਂ ਯਾਰ ਇਹਨੇ ਮੇਰੇ ਔਖੇ ਟਾਈਮ ਵੇਲੇ ਮੇਰਾ ਸਾਥ ਦਿੱਤਾ ਸੀਗਾ, ਇਹਦਾ ਮੈਂ ਸਾਥ ਛੱਡਾਂ ਜਾਂ ਕੁਛ ਵੀ ਕਰਾਂ।
ਭੁੱਲੋ ਨਾ ਫਿਰ, ਹੈ ਨਾ,
ਜੇ ਤੁਸੀਂ ਸਾਥ ਦੇ ਹੀ ਨਹੀਂ ਸਕਦੇ, ਠੀਕ ਹੈ ਨੀ ਗੱਲ, ਤੁਸੀਂ ਸਾਥ ਦੇ ਨਹੀਂ ਸਕਦੇ ਕਿਸੇ ਦਾ, ਤਾਂ ਘਰ ਪਾਟਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਆਪਣਾ ਦਾ ਜਾਣੀ ਆਪਾਂ ਨੇ ਤੁਹਾਨੂੰ ਕਹਿਣ ਦਾ ਮਕਸਦ ਇਹੀ ਆ ਵੀ ਜੇ ਤੁਸੀਂ ਕਰਨਾ ਕਿਸੇ ਦਾ ਤਾਂ ਸੋਚ ਸਮਝ ਕੇ ਕਰੋ।
ਤਾਂ ਬੁਰਾਈ ਵੀ ਨਾ ਕਰੋ ਨਾ,
ਅੱਜ ਦੇ ਹਿਸਾਬ ਨਾਲ ਲੋਕ ਖਾਣ ਵਾਲੇ ਵੱਧ ਨੇ, ਨਾਲ ਚਿਪਕਣ ਵਾਲੇ ਵੱਧ ਨੇ, ਠੀਕ ਆ, ਅਤੇ ਪਿੱਠ ਦਿਖਾਉਣ ਵਾਲੇ ਸਭ ਤੋਂ ਵੱਧ ਨੇ। ਜਿਹਦਾ ਤੁਸੀਂ ਦਿਲੋਂ ਕਰੋਗੇ, ਪਿਆਰ ਨਾਲ ਕਰੋਗੇ, ਬਿਨਾਂ ਪੈਸੇ ਤੋਂ ਰਿਸ਼ਤਾ ਰੱਖੇਂਗੇ ਕਿਸੇ ਨਾਲ, ਹੈ ਨਾ, ਉਹ ਬੰਦਾ ਚਾਹੇ ਜਿੰਨਾ ਮਰਜ਼ੀ ਦੁੱਖ ਦੀ ਘੜੀ 'ਚ ਉਹ ਤੁਹਾਡੇ ਨਾਲ ਖੜੂਗਾ। ਜਿਹਨੂੰ ਤੁਸੀਂ ਨੇ ਨਿੱਤ ਖਵਾਇਆ ਹੋਊਗਾ, ਜਿਹੜਾ ਭੱਜ ਭੱਜ ਕੇ ਮਿਲੂਗਾ, ਤੁਹਾਨੂੰ ਜੱਫੀਆਂ ਪਾਊਗਾ ਕਿ ਹੱਸ ਹੱਸ ਕੇ ਜੀ ਤੁਹਾਨੂੰ ਜੀ ਜੀ ਕਰਕੇ ਮਿਲੂਗਾ, ਉਹ ਤੁਹਾਡਾ ਹਮੇਸ਼ਾ ਹੀ ਜ਼ਹਿਰ ਦਾ ਭਰਿਆ ਹੋਊਗਾ ਮਨ, ਉਹ ਜ਼ਹਿਰ ਦਾ।
ਉਹ ਸਮਝ ਲਿਓ ਵੀ ਉਹ ਜ਼ਹਿਰ। ਕਈ ਵਾਰ ਐਵੇਂ ਵੀ ਹੈ, ਜੇ ਤੁਹਾਡੇ ਕਈ ਵਾਰ ਪਰਿਵਾਰ ਦੇ ਮੈਂਬਰ ਨੇ ਕਿਸੇ ਨੇ ਹੈਲਪ ਕਰੀ ਆ, ਉਹ ਦੁਨੀਆ ਤੇ ਨਹੀਂ ਆਪਾਂ ਕਹਿਣ ਲੱਗੇ ਉਹਨੇ ਕਰੀ ਸੀ ਮੇਰੀ ਹੈਲਪ, ਇਹ ਕੀ ਕਰਨ ਜੋਗਾ, ਉਹਦਾ ਹੀ ਪਰਿਵਾਰ ਹੁੰਦਾ ਉਹ, ਕੋਈ ਉਹ ਹੋਰ ਨਹੀਂ ਗਾ। ਉਹਨਾਂ ਦੇ ਗੁਣ ਉਹਨਾਂ 'ਚ ਵੀ ਆਉਂਦੇ ਹੀ ਨੇਗੇ। ਤੁਸੀਂ ਉਹਨਾਂ ਨੂੰ ਮਾੜਾ ਕਹੀ ਜਾਂਦੇ ਹੋ ਵੀ ਸਾਡਾ ਤਾਂ ਜਿਹੜਾ ਕਰਨ ਵਾਲਾ ਉਹ ਕਰਨ ਵਾਲਾ ਹੀ ਸੀ ਬਸ, ਉਹਦੇ 'ਤੇ ਹੀ ਵੀ ਦੂਸਰੇ ਮੈਂਬਰ ਨਾਲ ਤੁਸੀਂ ਨਫ਼ਰਤ, ਉਹ ਚੁਗਲੀਆਂ, ਕੰਨਾਂ 'ਚ ਫੂਕਾਂ, ਇਹ ਕੰਮ ਕਰਦੇ ਨੇ ਬਸ। ਸਾਰੇ ਕਿਤੇ ਐਂ ਹੋ ਜਾਂਦਾ, ਕਈ ਇਨਸਾਨ ਇੱਦਾਂ ਦੇ ਆ ਵੀ ਸਾਰੇ ਕਿਤੇ ਮੇਰਾ ਹੀ ਬੋਲਬਾਲਾ ਹੋਵੇ, ਸਾਰੇ ਕਿਤੇ ਮੈਂ ਹੀ ਚੰਗਾ ਲੱਗਾ, ਵੀ ਉਹਦੇ ਨਾਲ ਤਾਂ ਕੋਈ ਵਰਤੇ ਨਾ, ਕੋਈ ਉਹਨੂੰ ਬੁਲਾਵੇ ਵੀ ਨਾ, ਬਸ ਵੀ ਸਾਰੇ ਕਿਤੇ ਮੈਂ ਹੀ ਬਸ ਐਂ ਹੋਵੇ ਵੀ ਆਹੀ ਆ ਬੰਦਾ ਤਾਂ ਬਸ ਉਹੀ ਆ।
ਸਹੀ ਗੱਲ ਆ, ਬਿਲਕੁਲ। ਵੀ ਇੱਕ ਹਾਂ, ਤੁਸੀਂ ਇਹ ਨਾ ਭੁੱਲੋ ਵੀ ਜਿਹਨੇ ਤੁਹਾਡਾ ਕਰਿਆ, ਜਿਹਦੇ ਬੈਠੇ ਨੇ, ਤੁਸੀਂ ਉਹਦਾ ਘਰ ਪਾੜਨ ਦੀ ਬਜਾਏ ਉਹਨੂੰ ਨਾਲ ਨਾਲ ਜੋੜ ਕੇ ਰੱਖੋ ਵੀ ਹਾਂ ਯਾਰ ਸੋਨੇ ਤੁਹਾਡੇ ਉਹਦਾ ਸੋਨੇ ਉਹ ਤੁਹਾਡੇ ਮਤਲਬ ਪਿਓ ਆ ਜਾਂ ਕੋਈ ਵੀ ਆ, ਉਹਨੇ ਸਾਡਾ ਬਹੁਤ ਜ਼ਿਆਦਾ ਕਰਿਆ ਸੀਗਾ, ਉਹਦੇ ਅਸੀਂ ਅਹਿਸਾਨਮੰਦ ਆ ਵੀ ਅੱਜ ਤੁਹਾਡਾ ਅਸੀਂ ਕਰਾਂਗੇ, ਵੱਧ ਚੜ੍ਹ ਕੇ ਤੁਹਾਡੇ ਨਾਲ ਖੜਾਂਗੇ। ਲੋਕ ਬਸ ਖੜ੍ਹਨ ਦੀ ਬਜਾਏ ਕਹਿੰਦੇ ਨੇ ਵੀ ਹਾਂ ਬਸ ਸਾਡੇ ਨਾਲ ਬਣਦੀ ਆ, ਸਾਡੇ ਨਾਲ ਰਹੇ, ਅਸੀਂ ਇਹਨਾਂ ਦੇ ਕੀ ਲੈਣਾ, ਇਸ ਤੋਂ ਕੀ ਲੈਣਾ, ਜਿ- ਜਿੱਥੇ ਵਾਲਾ ਜਾਂਦਾ ਜਾਵੇ, ਅਸੀਂ ਅਸੀਂ ਇਸ ਤੋਂ ਕੀ ਲੈਣਾ, ਸਾਨੂੰ ਖਾਣ ਨੂੰ ਮਿਲਦਾ ਠੀਕ ਆ, ਅਸੀਂ ਇਸ ਤੋਂ ਕੀ ਲੈਣਾ ਗਾ ਜਾ ਕੇ। ਲੋਕ ਵੀ ਜਾਣੀ ਕਿ ਇੰਨੀ ਹੱਦ ਤੱਕ ਗਿਰ ਜਾਂਦੇ ਨੇ, ਮਾੜਾ ਮਾੜਾ ਸੋਚਦੇ ਨੇ ਮਗਰ।